ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਸਵੇਰ ਦਾ ਟਾਈਮ ਹੈ ਜੀ, 8:30, 8:45 ਦਾ ਟਾਈਮ ਹੈ ਇੱਥੇ। ਤੇ ਆਪਾਂ ਬੰਨ੍ਹਦੇ ਹਾਂ ਪਸ਼ੂ ਅੰਦਰ ਪਾਣੀ ਪਿਆ ਕੇ, ਕਿਉਂਕਿ ਜੀ ਊਂ ਤਾਂ ਮੌਸਮ ਠੰਡਾ, 2-3 ਦਿਨਾਂ ਦੀ ਬਾਰਿਸ਼ ਦੱਸੀ ਹੈ ਨੈੱਟ ਨੇ, ਗਾਂਹ ਪਰਮਾਤਮਾ ਨੂੰ ਪਤਾ ਵੀ ਰੱਬ ਤੋਂ ਵੱਡਾ ਤਾਂ ਕੋਈ ਨਹੀਂ ਹੁੰਦਾ। ਤੇ ਜ਼ਿਆਦਾਤਰ ਪਸ਼ੂ ਆਮ ਮੈਂ ਦੇਖੇ ਲੋਕਾਂ ਦੇ ਬਾਹਰ ਖੜ੍ਹੇ ਹੁੰਦੇ, ਵਧੀਆ ਰਹਿੰਦੇ ਆ, ਪਰ ਇਹ ਨਹੀਂ ਬਹਿੰਦੇ ਜੀ, ਇਹਨਾਂ ਨੇ ਖੜ੍ਹੀਆਂ ਹੀ ਰਹਿਣਾ ਵਾ, ਇਹ ਗਿੱਝ ਗਈਆਂ। ਬਸ ਅੰਦਰ ਇਹਨਾਂ ਨੂੰ ਪਾਣੀ ਪਿਆ ਕੇ ਹੁਣ ਕਰ ਦੂੰਗੀ ਤਾਂ ਇਹ ਅੰਦਰ ਆਰਾਮ ਨਾਲ ਬੈਠ ਜਾਣਗੀਆਂ, ਕਿਉਂਕਿ ਦਾਣਾ ਪਾਣੀ ਖਾਧਾ ਪੀਤਾ, ਪੱਠੇ ਇਹਨਾਂ ਦੇ ਹੈ ਨਾ। ਸੁਬਾਹ ਵੀ ਨਵ੍ਹਾ ਕੇ ਬੰਨ੍ਹਤੀਆਂ ਸੀ, ਧਾਰਾਂ ਆਪਾਂ ਕੱਢ ਲਈਆਂ ਸੀਗੀਆਂ। ਪਰ ਮੈਂ ਹੁਣ ਦੇਖਿਆ, ਮੈਂ ਕਿਹਾ 9 ਵੱਜਣ ਵਾਲੇ ਆ ਤੇ ਇਹ ਹਜੇ ਤੀਕ ਬੈਠੀਆਂ ਨਹੀਂ ਗਾ, ਤੇ ਵੀ ਇਹਨਾਂ ਨੂੰ ਅੰਦਰ ਕਰਕੇ ਫੇਰ ਹੀ ਕਿਸੇ ਕੰਮ ਲੱਗੂੰਗੀ ਮੈਂ। ਤੇ ਕੁਛ ਥੋੜ੍ਹਾ ਜਿਹਾ ਮੈਨੂੰ ਬਹਾਨਾ ਵੀ ਚਾਹੀਦਾ ਹੁੰਦਾ ਹੈ ਨਾ, ਮੀਂਹ ਜਦੋਂ ਪੈਂਦਾ ਹੋਵੇ, ਘਰ ਦੇ ਤਾਂ ਸਾਰੇ ਟਿਕ ਜਾਂਦੇ ਆ ਤੇ ਕੰਮ ਵੀ ਘੱਟ ਜਾਂਦਾ ਹੈ ਨਾ। ਜ਼ਿਆਦਾਤਰ ਲੋਕ ਕਹਿ ਦਿੰਦੇ ਆ ਵੀ ਮੀਂਹ ਦੇ ਵਿੱਚ ਪਾਣੀ ਕੰਮ ਵੱਧ ਜਾਂਦਾ, ਪਰ ਮੇਰਾ ਕੰਮ ਘੱਟ ਕਿਉਂ ਜਾਂਦਾ? ਕਿਉਂਕਿ ਰੋਟੀ ਪਾਣੀ ਰਹਿ ਜਾਂਦਾ ਜੀ, ਰੋਟੀ ਪਾਣੀ ਖਾ ਕੇ ਵਿਹਲੇ ਹੋ ਜਾਈਦਾ, ਪਸ਼ੂਆਂ ਨੂੰ ਅੰਦਰ ਬੰਨ੍ਹਤਾ ਤੇ ਚੱਲ ਮੇਰਾ ਭਾਈ ਫਰੀ, ਨਾ ਤਾਂ ਕੋਈ ਝਾੜੂ ਪੋਚਾ ਲਾਉਣਾ, ਨਾ ਕਿਤੇ ਜਾਣ ਆਉਣ ਦੀ ਟੈਨਸ਼ਨ ਹੁੰਦੀ ਆ, ਨਾ ਕਿਸੇ ਦੇ ਆਉਣ ਦਾ ਹੁੰਦਾ ਵੀ ਮੀਂਹ 'ਚ ਕੋਈ ਆ ਜਾਊਗਾ ਹੈ ਨਾ। ਤੇ ਵਧੀਆ ਰਹੀਦਾ ਜੀ। ਬਸ ਹੁਣ ਵਿਹਲੇ ਹੋ ਕੇ ਤੇ ਬਹਿ ਜਾਂਗੇ। ਪਰ ਅੱਜ ਸੰਡੇ ਆ ਜੀ, ਹਰ ਸੰਡੇ ਦੇ ਸੰਡੇ ਆਪਾਂ ਕਰਦੇ ਹੁੰਦੇ ਹਾਂ ਸਫਾਈ ਉੱਪਰ ਵਾਲੇ ਪੋਰਸ਼ਨ ਦੀ, ਕਿਉਂਕਿ ਡੇਲੀ ਸਫਾਈ ਨਹੀਂ ਹੁੰਦੀ ਜੀ, ਤੇ ਹਫ਼ਤੇ ਬਾਅਦ ਕਰ ਦਈਦੀ ਹੈ ਸਫਾਈ, ਕਿਉਂਕਿ ਉੱਪਰ ਅਸੀਂ ਰਹਿੰਦੇ ਵੀ ਨਹੀਂ ਗੇ। ਤੇ ਨੀਚੇ ਨੀਚੇ ਤਾਂ ਡੇਲੀ ਵੱਜ ਜਾਂਦਾ ਬੌਕਰ ਝਾੜੂ ਤੇ, ਪਰ ਉੱਪਰ ਰਹਿ ਜਾਂਦਾ, ਫਿਰ ਉਹ ਹਫ਼ਤੇ ਬਾਅਦ ਸਾਫ਼ ਸਫਾਈ ਕਰ ਲਈਦੀ ਉਹਦੀ। ਤੇ ਇੱਥੇ ਵੇਖੋ ਜੀ, ਮੀਂਹ ਕਾਫੀ ਸ਼ੁਰੂ ਹੋ ਗਿਆ ਸੀਗਾ, ਸਾਰਾ ਦਿਨ ਹੀ ਮੀਂਹ ਪਈ ਪਈ ਗਿਆ। ਤੇ ਮੈਂ ਪਸ਼ੂ ਪਿਆ ਕੇ ਅੰਦਰ ਕਰਨ ਲੱਗ ਗਈ ਤੇ ਦੂਜਾ ਕੰਮ ਵਾਲੀ ਨੂੰ ਕਿਹਾ ਵੀ ਗੋਹਾ ਚੱਕ ਦਿਓ, ਕਹਿੰਦੀ ਮੀਂਹ 'ਚ ਮੈਂ ਨਹੀਂ ਭਿੱਜਦੀ, ਮੈਂ ਤਾਂ ਇੱਥੇ ਰਹੂੰਗੀ ਜਦੋਂ ਮੀਂਹ ਹਟੂ। ਉਹ ਕਹਿੰਦੀ ਵੀ ਮੀਂਹ 'ਚ ਭਿੱਜ ਕੇ ਮੇਰਾ ਸਰੀਰ ਥੱਕ ਜਾਂਦਾ, ਦੁਖਦਾ ਜਾਣੀ ਕਿ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਬਾਅਦ 'ਚ ਚੱਕ ਲਈਂ। ਮੈਨੂੰ ਇਹ ਕਹਿੰਦੀ ਸੀ ਵੀ ਇੱਕ ਰੇਹੜੀ ਭਰੀ ਜਿਹੜੀ ਇਹ ਲਾਹ ਆ, ਕਿਉਂਕਿ ਮੀਂਹ ਪੈ ਗਿਆ ਇਹ 'ਚ, ਫਿਰ ਤੈਨੂੰ ਲਿਜਾਣੀ ਔਖੀ ਹੋ ਜੂਗੀ। ਤੇ ਆਪਾਂ ਪਸ਼ੂ ਪਿਆ ਰਹੇ ਹਾਂ ਜੀ, ਇਹ ਉੱਠਦੀ ਨਹੀਂ, ਦੂਜੀ ਬੈਠੀ, ਇਹਨੂੰ ਆਏਂ ਆ ਵੀ ਇਹਨੂੰ ਪਾਣੀ ਪਿਆ ਕੇ ਆਊਗੀ, ਫਿਰ ਮੇਰੀ ਵਾਰੀ ਆਊਗੀ, ਮੈਂ ਉਦੋਂ ਉੱਠ ਖੜੂੰਗੀ। ਇਹ ਥੋੜ੍ਹੀ ਜਿਹੀ ਕੇਅਰਲੈਸ ਹੀ ਆ, ਇਹਨੂੰ ਆਪਾਂ ਉਠਾਉਣੇ ਉੱਠ ਤਾਂ ਇਹਨੇ ਖੜ੍ਹਨਾ ਵਿਚਾਰੀ ਨੇ ਹੱਥ ਚੱਕੇ ਤੋਂ ਹੀ ਹੈ ਨਾ। ਤੇ ਚਲੋ ਬਾਹਰ ਗੋਹਾ ਕਰ ਲੂਗੀ ਹੈ ਨਾ, ਬਾਥਰੂਮ ਕਰ ਲੂਗੀ, ਆਪਾਂ ਨਵ੍ਹਾ ਪਿਆ ਕੇ ਅੰਦਰ ਬੰਨ੍ਹ ਦਾਂਗੇ। ਤੁਸੀਂ ਦੇਖਿਓ ਜਦੋਂ ਅੰਦਰ ਚਲੇ ਗਏ ਨਾ ਇਹ, ਇਹਨਾਂ ਨੇ ਉਦੋਂ ਹੀ ਬਹਿ ਜਾਣਾ ਮੱਝਾਂ ਨੇ।
ਗਿੱਝੀਆਂ ਵੀਆਂ ਇਹ ਬਾਹਰ ਨਹੀਂ ਖੜ੍ਹਦੀਆਂ ਗੀਆਂ। ਸ਼ਾਮ ਨੂੰ ਵੀ ਇਹ ਜੇ ਮੈਂ ਇਹਨਾਂ ਨੂੰ ਪਾਣੀ ਪਿਆ ਕੇ ਬਾਹਰ ਬੰਨ੍ਹਦਾ, ਇਹਨਾਂ ਨੇ ਨਹੀਂ ਖੜ੍ਹਨਾ ਜੀ। ਤੇ ਮੌਸਮ ਦੇਖ ਲਓ ਤੁਸੀਂ, ਖਰਾਬ ਹੀ ਆ। ਤੇ ਊਂ ਸੋਹਣਾ ਬਣ ਗਿਆ ਮੌਸਮ, ਤਾਂ ਲੱਗਾ ਸੀ, ਬਾਹਲੀ ਜਾਨ ਨਿਕਲਦੀ ਸੀ। ਮੀਂਹ ਦਾ ਪੈਣਾ ਜ਼ਰੂਰੀ ਸੀ ਜੀ, ਜਾਂ ਤਾਂ ਰੱਬ ਮੀਂਹ ਪਾ ਦਿੰਦਾ ਤੇ ਜਾਂ ਫਿਰ ਤਾਂ ਕਰ ਦਿੰਦਾ ਠੰਡ, ਹੈ ਨਾ। ਤੇ ਹੁਣ ਆਪਾਂ ਆ ਗਏ ਹਾਂ ਜੀ ਧੋਣ ਵਾਲੇ ਪਾਸੇ, ਕਿਉਂਕਿ ਜੀ ਸੁੰਬਰ ਕੇ ਢੇਰੀ ਲਾਤੀ ਸੀਗੀ ਤੇ ਫਰਸ਼ ਫਿਰ ਵੀ ਉਨੀ ਸਫਾਈ ਨਹੀਂ ਹੋਈ ਸੀ। ਮੈਂ ਕਿਹਾ ਚੱਲ ਅੱਧਾ ਤਾਂ ਗਿੱਲਾ ਹੋਇਆ ਫਰਸ਼ ਜੀ, ਉਗਲੀ ਆ ਤੇ ਆਪਾਂ ਪਾਣੀ ਮਾਰ ਦਈਏ ਤੇ ਝਾੜੂ ਨਹੀਂ ਲਾਉਣਾ ਪੈਂਦਾ, ਬੌਕਰ ਨਹੀਂ ਲਾਉਣੀ ਪੈਂਦੀ ਗੀ ਤੇ ਪਾਣੀ ਮਾਰਿਆ ਸਾਫ਼ ਹੋ ਜੂਗੀ। ਮੀਂਹ ਦਾ ਕੋਈ ਪਤਾ ਨਹੀਂ ਜੀ, ਸਾਰੀ ਦਿਹਾੜੀ ਪਈ ਜਾਵੇ ਕਿ 10 ਮਿੰਟ ਪਵੇ ਤੇ ਧੁੱਪ ਨਿਕਲ ਆਵੇ, ਹੈ ਨਾ, ਫਿਰ ਹੋਰ ਹੀ ਲੱਗਦਾ ਵਾ ਜੇ ਸਾਫ਼ ਨਾ ਕੀਤਾ ਹੋਵੇ। ਬਾਹਲਾ ਤਾਂ ਨਹੀਂ ਆਪਾਂ ਸਾਫ਼ ਕਰਦੇ, ਆਪਾਂ ਪਸ਼ੂਆਂ ਪਸ਼ੂਆਂ ਥੱਲਿਓਂ ਸਾਫ਼ ਕਰ ਦਾਂਗੇ ਜੀ, ਕਿਉਂਕਿ ਸਾਫ਼ ਸਫਾਈ ਹੀ ਪਸ਼ੂਆਂ ਦੀ ਬਚਤ ਹੈ। ਇਹਦੇ ਨਾਲ ਮੂੰਹ ਪੈਰਾਂ ਤੋਂ ਜੀ ਬਿਮਾਰੀ ਪਸ਼ੂਆਂ ਨੂੰ ਲੱਗਣੀ ਹੈ, ਹੈ ਨਾ, ਬੈਠੇ ਜਦੋਂ ਥਣਾਂ ਤੋਂ ਲੱਗਣੀ ਹੈ। ਜਿੰਨੀ ਆਪਾਂ ਸਫਾਈ ਰੱਖਾਂਗੇ ਉਨਾ ਜ਼ਿਆਦਾ ਵਧੀਆ ਹੋਊਗਾ। ਇੱਥੇ ਮੱਝ ਝੋਟੀ ਦਾ ਦੰਦ ਨਿਕਲਿਆ ਸੀ ਜੀ, ਹੈ ਨਾ, ਜਦੋਂ ਸਾਲ ਦੀ ਪੂਰੀ ਹੋ ਜਾਂਦੀ ਫਿਰ ਦੰਦ ਨਿਕਲ ਜਾਂਦਾ ਇੱਕ ਪਸ਼ੂ ਦਾ। ਤੇ ਇੱਥੇ ਮੈਨੂੰ ਜਾੜ ਦੰਦ ਨਿਕਲਿਆ ਵਾ ਸੀ ਝੋਟੀ ਦਾ, ਪਤਾ ਲੱਗ ਗਿਆ ਵੀ ਨਿਕਲਿਆ। ਕਈ ਵਾਰ ਪੈਰ ਥੱਲੇ ਆ ਜਾਂਦਾ, ਆਪਾਂ ਚੱਕ ਕੇ ਪਾਸੇ ਕਰਤਾ। ਤੇ ਹੁਣ ਆਪਾਂ ਕਰ ਦਾਂਗੇ ਜੀ ਇੱਥੋਂ ਫਰਸ਼ ਸਾਫ਼ ਸਾਰਾ, ਕਿਉਂਕਿ ਜੀ ਪੈਪ ਨਾਲ ਪਾਣੀ ਨਾਲ ਤਾਂ 2 ਮਿੰਟ ਲੱਗਣੇ ਆ। ਤੁਸੀਂ ਦੇਖ ਹੀ ਸਕਦੇ ਆ ਵੀ ਕੂੜਾ ਤਾਂ ਹੈ ਨਹੀਂ ਗਾ, ਊਂ ਹੀ ਬਸ ਮੈਲਾ ਜਿਹਾ ਪਾਣੀ ਜਿਹੜਾ ਜੰਮਿਆ ਗੋਹਾ ਉਹ ਮਾੜਾ ਮੋਟਾ ਪੱਟਿਆ ਜਾਊਗਾ ਪੈਪ ਨਾਲ ਤੇ ਪਾਣੀ ਦੇ ਨਾਲ, ਤੇ ਫਰਸ਼ ਸਾਫ਼ ਹੋ ਜਾਊਗਾ। ਥੋੜ੍ਹੀ ਜਿਹੀ ਹਰਿਆਲੀ ਵੀ ਜੰਮੀ ਆ, ਪਰ ਇਹ ਫਰਸ਼ ਵਧੀਆ ਰਹਿੰਦੀ ਹੈ ਜੀ ਇੰਟਰਲੋਕ ਨਾਲੋਂ ਜਾਂ ਦੂਜੀ ਫਰਸ਼ ਨਾਲੋਂ। ਇਹ ਫਰਸ਼ ਵਧੀਆ ਹੁੰਦੀ ਆ ਕਿਉਂਕਿ ਇਹਨੇ ਪਾਣੀ ਸੋਖ ਲੈਣਾ ਹੁੰਦਾ, ਤਿਲਕਣ ਦਾ ਘੱਟ ਡਰ ਹੁੰਦਾ। ਤੇ ਮੇਰਾ ਹੁਣ ਤਾਂ ਗੋਡਾ ਦੁਖਦਾ, ਮੈਥੋਂ ਘੱਟ ਤੁਰਿਆ ਜਾਂਦਾ। ਅੱਗੇ ਮੈਂ ਬਹੁਤ ਵਗਦੀ ਹੁੰਦੀ ਸੀ, ਮੈਨੂੰ ਸਾਰੇ ਕਹਿ ਦਿੰਦੇ ਸੀ ਵੀ ਤੂੰ ਤਿਲਕ ਕੇ ਡਿੱਗੇਂਗੀ ਕਿਸੇ ਦਿਨ, ਭੱਜੀ ਜਾਂਦੀ ਇੰਨਾ ਹੌਲੀ ਤੁਰ ਲਿਆ ਕਰ। ਤੇ ਹੁਣ ਆਪੇ ਹੀ ਹੌਲੀ ਹੋ ਗਈ ਜੀ ਜਦੋਂ ਗੋਡੇ 'ਚ ਪੀੜ ਪੈਣ ਲੱਗ ਗਈ। ਤੇ ਬਾਕੀ ਬਰੀਕ ਬਰੀਕ ਜਿਹੀ ਕਣੀ ਦਾ ਮੀਂਹ ਸੀ, ਮੈਨੂੰ ਵਧੀਆ ਲੱਗਦਾ ਸੀਗਾ। ਇੰਨਾ ਵੀ ਨਹੀਂ ਮੈਂ ਭਿੱਜੀ ਸੀਗੀ, ਮਾੜੀ ਮੋਟੀ ਕਣੀ ਪੈਂਦੀ ਸੀਗੀ। ਤੇ ਤੁਸੀਂ ਕੈਮਰੇ 'ਚ ਚੈੱਕ ਕਰ ਸਕਦੇ ਆ। ਤੇ ਆਪਾਂ ਲੱਗ ਪਏ ਕੰਮ ਕਰਨ, ਉਦੋਂ ਬਾਅਦ 'ਚ ਆਪਾਂ ਕਰਾਂਗੇ ਸਾਫ਼ ਸਫਾਈ ਜੀ। ਤੇ ਇੱਥੋਂ ਆਪਾਂ ਨਿਬੇੜ ਕੇ ਹੁਣ ਵਿਹਲੇ ਹੋ ਜਾਂਗੇ ਤੇ ਬਾਅਦ 'ਚ ਬਣਾਵਾਂਗੇ ਚਾਹ। ਚਾਹ ਬਣਾ ਕੇ ਤੇ ਫਿਰ ਲੱਗ ਜਾਂਗੇ ਕਿੱਤੇ। ਤੇ ਕਿਉਂਕਿ ਕੱਪੜੇ ਵੀ ਕਾਫੀ ਧੋਣ ਵਾਲੇ, ਉਹ ਤਾਂ ਚਲੋ ਆਪਾਂ ਅੰਦਰ ਅੰਦਰ ਧੋ ਲੈਣੇ ਆ ਕੱਪੜੇ ਤਾਂ। ਕੱਪੜਿਆਂ ਦੀ ਤਾਂ ਨਹੀਂ ਕੋਈ ਏਡੀ ਵੱਡੀ ਪ੍ਰੋਬਲਮ ਹੁੰਦੀ, ਬਸ ਪਸ਼ੂਆਂ ਦੀ ਟੈਨਸ਼ਨ ਹੁੰਦੀ ਥੋੜ੍ਹੀ ਜਿਹੀ ਵੀ ਇਹ ਪਾਣੀ ਪਿਆ ਕੇ ਇਹਨਾਂ ਨੂੰ ਕਰ ਦਈਏ ਅੰਦਰ ਤੇ ਫਿਰ ਬੇਫਿਕਰੇ ਹੋ ਕੇ ਆਪ ਬਹਿ ਜਾਂਗੇ ਜੀ। 2:30, 3 ਵਜੇ ਤੀਕ ਉੱਠਣਗੀਆਂ, ਫਿਰ ਉਦੋਂ ਪੱਠੇ ਪਾ ਦਾਂਗੇ 3, 3:30 ਵਜੇ, ਕਈ ਵਾਰ 4 ਵੀ ਵੱਜ ਜਾਂਦੇ ਹੁੰਦੇ ਆ। ਤੇ ਇੱਥੋਂ ਆਪਾਂ ਸਾਰਾ ਉਗਲਿਆ ਗੋਹਾ ਹੱਥਾਂ ਨਾਲ ਹੀ ਲਾਹ ਦਾਂਗੇ ਤੇ ਥੋੜ੍ਹਾ ਜਿਹਾ ਇੱਥੇ ਜਲਬ ਲੱਗੀ ਉਹ 'ਤੇ ਵੀ ਆਪਾਂ ਬੁਰਸ਼ ਜਿਹਾ ਮਾਰ ਦਾਂਗੇ, ਕਿਉਂਕਿ ਕੁਛ ਮੀਂਹ ਨਾਲ ਉਗਲ ਗਿਆ ਹੁਣ ਤੇ ਫਿਰ ਤਿਲਕਣ ਬਾਜੀ ਜਿਹੀ ਨਹੀਂ ਰਹਿੰਦੀ। ਕਈ ਵਾਰ ਇੱਥੇ ਖੜ੍ਹ ਜਾਈਦਾ ਪਸ਼ੂਆਂ ਨੂੰ ਪਾਣੀ ਪਿਆਉਣ ਲੱਗਿਆ ਤੇ ਤਿਲਕਣ ਜਿਹੀ ਹੋ ਜਾਂਦੀ ਆ।
ਤੇ ਜਦੋਂ ਥੋੜ੍ਹਾ ਜਿਹਾ ਮੌਸਮ ਮੀਂਹਾਂ ਦਾ ਘਟ ਗਿਆ ਜੀ, ਫਿਰ ਕਈ ਵਾਰ ਨਾ ਜਲਬ ਇਹ ਆਪਦੇ ਆਪ ਹੀ ਪੱਟਣ ਲੱਗ ਜਾਂਦੀ ਹੁੰਦੀ ਆ ਬੌਕਰ ਦੇ ਨਾਲ ਜਾਂ ਦੂਜੂ। ਹੁਣ ਕੇਰਾਂ ਜ਼ਰੂਰ ਜਲਬ ਲੱਗੀ ਆ, ਕਿਉਂਕਿ ਇੱਥੇ ਪਾਣੀ ਸਾਰੀ ਦਿਹਾੜੀ ਡੁੱਲੀ ਜਾਂਦਾ ਰਹਿੰਦਾ ਵਾ। ਤੇ ਚਲੋ ਜੀ, ਆਪਾਂ ਕਰ ਲਿਆ ਇਹ ਸਾਫ਼ ਸਾਰਾ ਫਰਸ਼ ਪਸ਼ੂਆਂ ਵਾਲਾ। ਤੇ ਹੁਣ ਆਪਾਂ ਰਹਿ ਗਿਆ ਥੋੜ੍ਹਾ ਜਿਹਾ ਇੱਥੋਂ, ਤੇ ਆਪਾਂ ਬਰੱਸ਼ ਮਾਰ ਕੇ ਕਰ ਦਾਂਗੇ ਸਾਫ਼ ਤੇ ਖਲ ਦਾਣਾ ਆਪਾਂ ਭਿਉਂ ਦਾਂਗੇ ਬਾਅਦ 'ਚ। ਤੇ ਨਾਲੇ ਆਪਾਂ ਹੋ ਗਏ ਵਿਹਲੇ। ਹੁਣ ਆਪਾਂ ਕਰਾਂਗੇ ਕੱਪੜੇ ਚੇਂਜ ਤੇ ਕਰ ਲਾਂਗੇ ਹੋਰ ਕੰਮ ਧੰਦੇ, ਕਿਉਂਕਿ ਮੀਂਹ ਦੇ ਵਿੱਚ ਜੀ ਕੰਮ ਧੰਦੇ ਤਾਂ ਇਸੇ ਤਰ੍ਹਾਂ ਹੀ ਨਿਬੜਦੇ, ਪਰ ਮੈਨੂੰ ਵਧੀਆ ਲੱਗਦਾ ਵਾ ਇਸ ਤਰ੍ਹਾਂ ਕੰਮ ਕਰਨਾ। ਤੇ ਤੁਸੀਂ ਵੀ ਦੱਸਿਓ ਤੁਹਾਡੇ ਕਿੰਨਾ ਕੁ ਮੀਂਹ ਪਿਆ। ਤੇ ਮੈਨੂੰ ਲੱਗਦਾ ਸਾਰੇ ਕਿਤੇ ਹੀ ਮੀਂਹ ਹੈਗਾ, ਕਿਣ ਮਿਣ ਦਾ ਸਾਰੇ ਕਿਤੇ ਹੀ ਮੀਂਹ ਹੁੰਦਾ ਵਾ। ਤੇ ਇਸ ਤਰ੍ਹਾਂ ਸਾਫ਼ ਸਫਾਈ ਹੋ ਜਾਂਦੀ ਹੈ, ਨਾਲੇ ਕੰਮ ਨਿਬੜ ਜਾਂਦੇ ਆ, ਮੀਂਹ 'ਚ ਵਧੀਆ ਰਹਿੰਦਾ, ਮੈਨੂੰ ਵਧੀਆ ਲੱਗਦਾ ਮੀਂਹ 'ਚ। ਤੇ ਕਿਹਨੂੰ ਕਿਹਨੂੰ ਵਧੀਆ ਲੱਗਦਾ ਮੀਂਹ 'ਚ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਲਓ ਜੀ, ਕੰਮ ਕਾਰ ਆਪਾਂ ਕਰ ਲਏ ਆ। ਝੜੀ ਦੇ ਵਿੱਚ ਪਸ਼ੂਆਂ ਦਾ ਹਨਾ ਬਹੁਤ ਔਖਾ ਹੋ ਜਾਂਦਾ, ਤੇ ਪਰ ਕਈ ਪਸ਼ੂ ਹਨਾ ਬਾਹਰ ਮੀਂਹ 'ਚ ਨਹਾ ਕੇ ਰਾਜੀ ਹੁੰਦੇ ਆ। ਤੇ ਆਪਾਂ ਇੱਧਰੋਂ ਫਰਸ਼ ਫੁਰਸ਼ ਸਾਫ਼ ਕਰ ਲਈ। ਮੈਨੂੰ ਪਤਾ ਸੀ ਵੀ ਇਹਨਾਂ ਨੇ ਬਹਿਣਾ ਨੀਗਾ, ਤਾਂ ਹੀ ਮੈਂ ਅੰਦਰ ਕਰਤੇ ਸੀਗੇ। ਤੇ ਇੱਥੇ ਬੈਠੇ ਵੇਖੋ ਆਰਾਮ ਨਾਲ ਬਹਿ ਗਈਆਂ ਇਹ। ਤੇ ਪੱਠੇ ਡੱਕੇ ਤਾਂ ਇਹਨਾਂ ਨੇ ਖਾ ਲਏ ਸੀ, ਜਿਹੜੇ ਬਚ ਗਏ ਇਹ ਆਪਾਂ ਫੇਰ ਦਾਣਾ ਦੂਣਾ ਪਾ ਕੇ ਖਵਾ ਦਾਂਗੇ। ਤੇ ਲਾਈਟ ਗਈ ਵੀ ਆ ਜੀ, ਮੀਂਹ ਜ਼ੋਰ ਨਾਲ ਫੇਰ ਆ ਗਿਆ ਸੀਗਾ ਤੇ ਲਾਈਟ ਚਲੀ ਗਈ ਸੀਗੀ। ਤੇ ਮੈਨੂੰ ਤਾਂ ਆਪ ਮੀਂਹ 'ਚ ਨਹਾਉਣਾ ਚੰਗਾ ਲੱਗਦਾ, ਮੀਂਹ 'ਚ ਕੰਮ ਕਰਨਾ ਵਧੀਆ ਲੱਗਦਾ। ਮੈਂ ਐਵੇਂ ਬਹਾਨਾ ਜਿਹਾ ਬਣਾ ਲੈਂਦੀ ਹੁੰਦੀ ਆ ਮੀਂਹ 'ਚ ਕੰਮ ਕਰਨ ਦਾ, ਤਾਂ ਮੈਂ ਮੀਂਹ 'ਚ ਫਿਰਦੀ ਨੇ। ਪਸ਼ੂ ਅੰਦਰ ਕਰਤੇ ਸੀ ਤੇ ਫਰਸ਼ ਧੋਤੀ ਸੀ, ਵਧੀਆ ਨਿਕਲ ਆਈ। ਤੇ ਪਤਾ ਨਹੀਂ ਹੁੰਦਾ ਵੀ ਮੀਂਹ ਪਵੇ ਜਾਂ ਨਾ ਪਵੇ ਜ਼ਿਆਦਾ। ਮੈਂ ਤਾਂ ਫਰਸ਼ ਧੋਤੀ ਸੀ, ਮੈਂ ਕਿਹਾ ਉਗਲੀ ਜਿਹੀ ਤਾਂ ਪਈ ਆ, ਹੁਣ ਮੈਂ ਧੋ ਹੀ ਦੇਵਾਂ ਇਹਨੂੰ। ਤੇ ਪਰ ਦੋ ਤਿੰਨ ਵਾਰਾਂ ਛੜਾਕੇ ਨਾਲ ਮੀਂਹ ਆ ਗਿਆ ਤੇ ਇਹ ਉਦੋਂ ਹੀ ਅੰਦਰ ਬਹਿ ਗਈਆਂ ਸੀਗੀਆਂ। ਤੇ ਇਹ ਅਸੀਂ ਬਾਹਰ ਕਦੇ ਐਂ ਰੱਖੇ ਨਹੀਂ ਪਸ਼ੂ, ਤੇ ਪਸ਼ੂ ਵੀ ਗਿੱਝ ਗਏ ਉਵੇਂ ਹੀ। ਇਹਨਾਂ ਨੂੰ ਵੀ ਅੰਦਰ ਹੀ ਵਧੀਆ ਲੱਗਦਾ, ਉੱਧਰ ਬਾਰੀ ਥਾਂ ਦੀ ਹਵਾ ਆਉਂਦੀ, ਹੁਣ ਤਾਂ ਹਵਾ ਚੱਲ ਪਈ ਆ। ਪਰ ਮੀਂਹ ਦਾ ਪੈਣਾ ਵੀ ਜ਼ਰੂਰੀ ਸੀ, ਕਿਉਂਕਿ ਕਈ ਦਿਨ ਹੋ ਗਏ ਜੀ ਤਾ ਲੱਗਿਆ ਪਿਆ ਸੀਗਾ। ਬਹੁਤ ਜ਼ਿਆਦਾ ਗਰਮੀ ਸੀ, ਸਵੇਰੇ ਸਵੇਰੇ ਇੰਨੀ ਬੱਦਲਵਾਈ ਹੋਈ ਵੀ ਸੀ ਤੇ ਇੰਨੀ ਗਰਮੀ ਸੀ ਨਾ, ਬਹੁਤ ਜ਼ਿਆਦਾ ਗਰਮੀ ਸੀਗੀ। ਮੀਂਹ ਪੈ ਗਿਆ, ਚੰਗਾ ਹੋ ਗਿਆ ਥੋੜ੍ਹਾ, ਚੱਲ ਜਿੰਨਾ ਚਿਰ ਮੀਂਹ ਪੈਂਦਾ ਉਨਾ ਚਿਰ ਠੰਡਾ ਰਹੂਗਾ, ਬਾਅਦ 'ਚ ਪਤਾ ਨਹੀਂ ਕੀ ਹੋਊਗਾ। ਠੀਕ ਹੈ ਜੀ, ਤੇ ਮੈਨੂੰ ਵਧੀਆ ਲੱਗਦਾ ਮੀਂਹ 'ਚ ਨਹਾਉਣਾ ਕਰਨਾ, ਤੇ ਆਪਾਂ ਤਾਂ ਨਾਲੇ ਕੰਮ ਨਿਬੜ ਗਏ, ਨਾਲੇ ਆਪਣੇ ਨਾਲੇ ਆਪਾਂ ਮੀਂਹ 'ਚ ਨਹਾ ਲਏ, ਵਧੀਆ ਕੰਮ ਕਰ ਲਏ। ਨਹਾਉਣ ਹੀ ਹੁੰਦਾ ਕੰਮ ਕਰਦਿਆਂ ਦਾ, ਵਧੀਆ ਬਣ ਜਾਂਦਾ ਵਾ। ਤੇ ਇੱਧਰ ਜੀ ਆਰਾਮ ਕਰਦੇ ਆ, ਤੇ ਆਪਾਂ ਵੀ ਚਾਹ ਦਾ ਟਾਈਮ ਹੋ ਗਿਆ ਆਪਣਾ ਵੀ 11 ਵਾਲੀ ਦਾ, ਤੇ ਆਪਾਂ ਬਣਾ ਲਈਏ ਚਾਹ। ਚਲੋ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਬਲੌਗ ਜਾਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।